ਸਤਿ ਸ਼੍ਰੀ ਅਕਾਲ ਜੀ, Harnandan creation ਤੇ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਜੀ। ਵਿੰਟਰ ਲਈ ਸੂਟ ਲੈ ਕੇ ਆਏ ਹਾਂ, daily wear, ਆਮ ਪਾਉਣ ਲਈ, ਘਰ ਪਾਉਣ ਲਈ ਜਾਂ ਆਮ ਪਾ ਕੇ ਜਾਣ ਵਾਸਤੇ। ਸ਼ਾਲ ਵਾਲੇ ਸੂਟ ਰਹਿਣ ਵਾਲੇ ਸਾਰੇ, printed with shawl, plain bottom ਰਹਿਣ ਵਾਲਾ ਜੀ। ਤੁਸੀਂ ਦੇਖ ਸਕਦੇ ਹੋ, ਪਹਿਲਾ ਸੂਟ ਸਾਡੇ ਕੋਲ ਰਸਟ ਕਲਰ 'ਚ, ਰਸਟ ਕਲਰ ਵਿੱਚ ਸੂਟ ਰਹਿਣ ਵਾਲਾ। ਪ੍ਰਿੰਟ, ਇਹ ਪ੍ਰਿੰਟ ਨੇ ਜੀ, ਕਢਾਈ ਨਹੀਂ ਹੈਗੀ, ਪ੍ਰਿੰਟ ਨੇ। ਦੇਖੋ ਨੈਕ, ਪ੍ਰਿੰਟਡ ਨੈਕ ਆਉਣ ਵਾਲਾ, ਪੂਰੇ ਸੂਟ ਤੇ ਦਾ ਬੂਟੀ ਹੈਗੀ। ਇਹ ਆਰਮਸ ਦਿੱਤੀਆਂ ਹੋਈਆਂ, ਬਾਹਾਂ, ਬਾਹਾਂ ਤੇ ਵੀ ਇਦਾਂ ਨੀਚੇ ਤੁਹਾਡੇ ਆ ਜਾਏਗਾ ਕਢਾਈ। ਪਿੱਛੇ ਘੇਰਾ ਦੇਖ ਸਕਦੇ ਹੋ, ਬੈਕ ਤੇ ਸੇਮ ਪ੍ਰਿੰਟ ਰਹਿਣ ਵਾਲਾ। ਇੱਕ ਆਰਮ ਦੇਖੋ, ਬਾਹਾਂ ਇੱਕ ਇੱਧਰ ਆ ਜਾਏਗੀ, ਇੱਕ ਅੱਗੇ ਆਏਗੀ। ਇਹ ਪਿੱਛੇ ਦਾ ਬੈਕ ਸਾਈਡ ਸੂਟ ਦੀ, ਸ਼ਰਟ ਦੀ। ਇਹ ਫਰੰਟ, ਇਹਦੇ ਨਾਲ ਆਏਗਾ ਪਲੇਨ ਬਾਟਮ, ਪਲੇਨ ਬਾਟਮ ਆਏਗਾ ਇਹਦੇ ਨਾਲ। 2.5 ਮੀਟਰ ਦੀ ਸ਼ਰਟ, 2.5 ਮੀਟਰ ਦੇ ਬਾਟਮ ਆਏਗਾ, ਨਾਲ ਇਹਦੇ ਸ਼ਾਲ ਆਏਗਾ। ਜਿੱਦਾਂ ਦਾ ਪ੍ਰਿੰਟ ਆਪਣੇ ਸੂਟ ਦੇ ਸ਼ਰਟ ਤੇ ਹੈਗਾ, ਉਦਾਂ ਦਾ ਪ੍ਰਿੰਟ ਆਪਣੇ ਤੇ ਬਾਰਡਰ ਬਣਿਆ ਹੋਇਆ। ਬੜੇ ਪਿਆਰੇ ਸਰਦੀਆਂ ਲਈ ਸੂਟ ਨੇ, ਬੜੇ ਪਿਆਰੇ ਡੇਲੀ ਪਾਉਣ ਲਈ। ਆ ਦੇਖ ਸਕਦੇ ਹੋ ਜੀ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ, ਪਹਿਲਾ ਰਸਟ ਕਲਰ ਹੈਗਾ, ਇਹ ਹੈਗਾ ਪਹਿਲਾ ਰਸਟ ਕਲਰ। ਆਪਣੇ ਕੋਲ ਦੂਸਰਾ ਚ ਮਸਟਰਡ ਕਲਰ, ਮਸਟਰਡ ਸੂਟ ਹੈ ਇਹਦੇ ਚ। ਸ਼ਰਟ ਸੇਮ ਸੇਮ ਦੀ ਡਿਜ਼ਾਈਨਿੰਗ ਇਹਨਾਂ ਦੀ ਬਿਲਕੁਲ ਸੇਮ ਹੈਗੀ। ਇਦਾਂ ਹੀ ਨੈਕ ਲਾਈਨ ਬਣੀ ਹੋਈ ਹੈ, ਪ੍ਰਿੰਟ ਹੈ ਨੈਕ ਤੇ, ਪੂਰੇ ਸੂਟ ਤੇ ਪ੍ਰਿੰਟ, ਘੇਰਾ ਬਣਿਆ ਹੋਇਆ ਅੱਗੇ। ਆਰਮਸ ਤੇ ਵੀ ਇਦਾਂ ਹੀ ਆਊਗਾ। ਇੱਕ ਤੁਹਾਡੇ ਇੱਧਰ ਬੈਕ ਤੇ ਆਏਗੀ, ਬੈਕ ਸਾਈਡ ਤੇ ਡਿਜ਼ਾਈਨਿੰਗ, ਇੱਕ ਫਰੰਟ ਤੇ। ਸ਼ਰਟ ਦਾ ਫਰੰਟ ਤੇ ਸ਼ਰਟ ਦੀ ਬੈਕ ਸਾਈਡ ਸੇਮ ਇਦਾਂ ਹੀ ਪਲੇਨ ਬਾਟਮ ਰਹਿਣ ਵਾਲਾ, ਮਸਟਰਡ ਪਲੇਨ ਤੇ ਨਾਲ ਪ੍ਰਿੰਟਡ ਸ਼ਾਲ ਰਹਿਣ ਵਾਲਾ ਜਿਹਦੇ ਨਾਲ। ਦੇਖ ਸਕਦੇ ਹੋ। ਇਹਦੇ ਵਿੱਚ ਇੱਕ ਪਰਪਲ ਕਲਰ ਇੱਕ ਸਾਡੇ ਕੋਲ ਪਰਪਲ, ਇਹਦਾ ਵੀ ਸ਼ਾਲ ਦੇਖੋ ਸੇਮ। ਲੈਂਥ ਬਹੁਤ ਖੁੱਲੀ ਹੈ, 2.5 ਮੀਟਰ ਦੀ ਲੈਂਥ ਇਹਨਾਂ ਦੀ, ਦੇਖ ਸਕਦੇ ਹੋ। ਨੈਕ ਲਾਈਨ ਇਦਾਂ ਹੀ ਬਣਿਆ, ਘੇਰਾ ਵੀ, ਬਾਜੂ ਤੇ ਨਾਲ ਇਹਦੇ ਪਲੇਨ ਬਾਟਮ। ਇਹ ਆਪਣੇ ਕੋਲ ਤਿੰਨ ਕਲਰ ਨੇ ਇੱਕ ਡਿਜ਼ਾਈਨ ਵਿੱਚ। ਇਸ ਤੋਂ ਇਲਾਵਾ ਆਪਣੇ ਕੋਲ ਦੋ ਸੂਟ ਦੇਖ ਸਕਦੇ ਹੋ, ਇਹ ਵੀ ਡੇਲੀ ਵੇਅਰ ਲਈ ਸੂਟ ਨੇ। ਦੇ ਸੂਟ ਦੇਖੇ ਨੇ ਤਿੰਨੋਂ, ਉਹ 950 ਦੇ ਰੇਂਜ 'ਚ ਨੇ। ਸਾਰੇ ਸੂਟ 950 ਦੇ ਨੇ ਹੈਗੇ ਨੇ। ਤੇ ਜਿਹੜੇ ਮੈਂ ਤੁਹਾਨੂੰ ਹੁਣ ਦਿਖਾ ਰਹੀ ਹਾਂ, ਇਹ 850 ਦੀ ਰੇਂਜ 'ਚ ਸੂਟ ਹੈ। ਇਹ ਤੁਸੀਂ ਦੇਖ ਸਕਦੇ ਹੋ, ਪ੍ਰਿੰਟਡ, ਫਰੰਟ ਵੀ ਪ੍ਰਿੰਟ ਆਏਗਾ, ਬੈਕ ਵੀ ਪ੍ਰਿੰਟ ਆਏਗੀ, ਆਰਮਸ ਵੀ ਸੇਮ ਪ੍ਰਿੰਟ ਰਹਿਣਗੀਆਂ ਇਹਦੀਆਂ। ਪਲੇਨ ਬਾਟਮ ਰਹਿਣ ਵਾਲਾ ਇਹਦੇ ਨਾਲ, ਤੇ ਸ਼ਾਲ ਦੇਖੋ ਤੁਸੀਂ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਦੀ ਡਿਜ਼ਾਈਨਿੰਗ ਇਹਦੀ। ਇਦਾਂ ਦੇ ਇਹਦੀ ਡਿਜ਼ਾਈਨਿੰਗ ਰਹਿਣ ਵਾਲੀ ਸ਼ਾਲ ਦੀ। ਇਹਦੇ ਵਿੱਚ ਆਪਣੇ ਕੋਲ ਇੱਕ ਹੀ ਕਲਰ ਹੈਗਾ, ਪਰਪਲ, ਸੌਰੀ, ਵਾਈਨ ਸ਼ੇਡ ਹੈਗਾ, ਇੱਕ ਇਹ 'ਚ ਪਰਪਲ ਜਿਹਾ ਸ਼ੇਡ ਹੈਗਾ। ਇਹ ਵੀ ਸੇਮ ਹੀ ਪ੍ਰਿੰਟ, ਇਹਦੇ ਵਿੱਚ ਵੀ ਫਰੰਟ ਪ੍ਰਿੰਟ, ਬਾਜੂ ਪ੍ਰਿੰਟ, ਘੇਰਾ ਦੇਖ ਸਕਦੇ ਹੋ, ਘੇਰੇ ਤੇ ਇਹਦਾ ਬਾਰਡਰ ਬਣਿਆ ਹੋਇਆ। ਬਾਹਾਂ ਤੇ ਵੀ ਆ ਜਾਏਗਾ, ਨੀਚੇ ਘੇਰੇ ਤੇ ਵੀ ਆ ਜਾਏਗਾ, ਇਦਾਂ ਹੀ ਬੈਕ ਤੇ ਵੀ ਹੈਗਾ। ਬੈਕ ਤੇ ਵੀ ਸੇਮ ਬਾਰਡਰ ਬਣਿਆ ਹੋਇਆ। ਇਹ ਦੋਨੇ ਸੂਟ ਇੱਕੋ ਸੇਮ ਹੈਗੇ ਨੇ, ਇੱਕ ਤਰ੍ਹਾਂ ਦੇ। ਨੈਕ ਤੇ ਦੇਖਿਓ, ਇੱਦਾਂ ਪੱਟੀ ਬਣੀ ਹੋਈ ਹੈ। ਪਲੇਨ ਇਹਦਾ ਵੀ ਬਾਟਮ ਰਹਿਣ ਵਾਲਾ ਤੇ ਇਹਦੇ ਨਾਲ ਸ਼ਾਲ ਦੇਖ ਸਕਦੇ ਹੋ ਤੁਸੀਂ ਪ੍ਰਿੰਟਡ। ਸੌਰੀ, ਨੀਚੇ ਵਾਲੇ 950, ਇਹ 8-800 ਦੇ ਸੂਟ ਨੇ ਜੀ। ਇਹਦੇ ਵਿੱਚ ਆਪਣੇ ਕੋਲ ਦੋ ਇਹ ਨੇ, ਬਾਕੀ ਇੱਕ ਇਹ ਵਾਲੇ ਡਿਜ਼ਾਈਨ ਵਿੱਚ ਹੈਗਾ। ਇਹ 'ਚ ਤਿੰਨ ਕਲਰ ਨੇ ਆਪਣੇ ਕੋਲ। ਇਹ ਡਾਰਕ ਮਹਿੰਦੀ ਕਲਰ ਹੈਗਾ, ਇਹਦੀ ਡਿਜ਼ਾਈਨ ਬੜੀ ਪਿਆਰੀ ਹੈ, ਦੇਖੋ। ਫਰੰਟ ਇਹਦਾ ਗਲਾ ਨਹੀਂ ਬਣਿਆ ਹੋਇਆ, ਫਰੰਟ ਪੂਰਾ ਸ਼ਰਟ ਤੇ ਆਏਗਾ, ਬਾਹਾਂ ਪ੍ਰਿੰਟਡ ਆਉਣਗੀਆਂ, ਫਲਾਵਰ ਬਣੇ ਹੋਏ ਆ। ਬੈਕ ਤੇ ਵੀ ਸੇਮ ਇਦਾਂ ਹੀ ਡਿਜ਼ਾਈਨ ਆਉਣ ਵਾਲਾ। ਬੈਕ ਤੇ ਨੀਚੇ ਘੇਰਾ ਤੇ ਬਾਹਾਂ ਪ੍ਰਿੰਟ। ਇਹ ਪਹਿਲਾ ਕਲਰ ਇਹਦੇ ਵਿੱਚ ਆਪਣੇ ਕੋਲ। ਇਹਦਾ ਵੀ ਬਾਟਮ ਪਲੇਨ ਤੇ ਨਾਲ ਸ਼ਾਲ ਪ੍ਰਿੰਟ। ਸ਼ਾਲ ਤੇ ਸੇਮ ਸ਼ਰਟ ਵਾਲਾ ਹੀ ਡਿਜ਼ਾਈਨ ਆਣਾ। ਆਹ ਦੇਖੋ, ਅੰਬੀਆਂ ਦੀ ਤਰ੍ਹਾਂ ਬਣਿਆ ਹੋਇਆ। ਇਹਦੇ ਵਿੱਚ ਆਪਣੇ ਕੋਲ ਤਿੰਨ ਕਲਰ, ਇੱਕ ਪਰਪਲ ਦੇਖੋ, ਇੱਕ ਪਰਪਲ ਕਲਰ ਹੈ। ਇਹ ਸਾਰੇ ਸੂਟ ਜਿਹੜੇ ਨੇ, ਜਿਹੜੇ ਮੈਂ ਹੁਣ ਤੁਹਾਨੂੰ ਦਿਖਾ ਰਹੀ ਹਾਂ, ਇਹ ਸੇਮ 8-800 ਦੀ ਰੇਂਜ 'ਚ ਨੇ, ਦੇਖ ਸਕਦੇ ਹੋ। ਪ੍ਰਿੰਟਡ ਸ਼ਰਟ ਜਿੱਦਾਂ ਪਹਿਲਾਂ, ਇਹਦਾ ਵੀ ਫਰੰਟ ਇਦਾਂ ਹੀ ਆਏਗਾ, ਬੈਕ ਤੇ ਆਏਗਾ, ਫਰੰਟ ਤੇ ਆਏਗਾ। ਇਹ ਫਰੰਟ ਹੈਗਾ ਸ਼ਰਟ ਦਾ, ਬੈਕ ਸ਼ਰਟ ਦੀ, ਪ੍ਰਿੰਟਡ ਸ਼ਾਲ, ਪਲੇਨ ਬਾਟਮ। ਤੀਸਰਾ ਕਲਰ ਆਪਣੇ ਕੋਲ ਮੈਰੂਨ ਡਾਰਕ, ਇਦਾਂ ਦੀ ਇਹਦੀ ਲੁੱਕ ਰਹਿਣ ਵਾਲੀ। ਕੈਟਾਲੌਗ ਵੀ ਹੈਗਾ ਜੀ ਇਹਦੇ ਕੋਲ ਆਪਣੇ ਕੋਲ। ਫਰੰਟ ਸ਼ਰਟ ਦਾ, ਬੈਕ ਸਾਈਡ ਤੇ ਇਹਦੇ ਨਾਲ ਵੀ ਪਲੇਨ ਹੀ ਬਾਟਮ। 2.5 ਮੀਟਰ ਦੀ ਸ਼ਰਟ, 2.5 ਮੀਟਰ ਦੇ ਬਾਟਮ ਹੈ, ਨਾਲ ਇਹਦੇ ਵੀ ਸ਼ਾਲ ਹੈ। ਬੜੇ ਹੀ ਪਿਆਰੇ ਨੇ। ਇਹ ਆਪਣੇ ਕੋਲ ਤਿੰਨ ਸੂਟ ਹੈ ਇਹਦੇ ਵਿੱਚ। ਇੱਕ ਆਪਣੇ ਕੋਲ ਸੂਟ ਹੈਗਾ ਜੀ, ਦੇਖੋ, ਬੜਾ ਪਿਆਰਾ। ਇਹ ਸਿੰਗਲ ਹੀ ਕਲਰ ਹੈਗਾ, ਇਹਦੇ ਵਿੱਚ ਸੂਟ ਅਵੇਲੇਬਲ ਨਹੀਂ ਹੈਗੇ ਹੋਰ। ਇਹ ਗ੍ਰੀਨ ਇਹਦਾ, ਇਹ ਬਹੁਤ ਸੋਹਣਾ ਕੱਪੜਾ ਹੈ ਵੀ। ਇਹ ਤੁਸੀਂ ਇੱਕ ਅਗਰ ਕੋਈ ਆਰਡਰ ਕਰਨਾ ਚਾਹੁੰਦਾ, ਕਰ ਸਕਦਾ, ਸਕਰੀਨਸ਼ਾਟ ਭੇਜ ਸਕਦੇ ਹੋ। ਇਹਦਾ ਨੈਕਲਾਈਨ ਇਦਾਂ ਬਣਿਆ ਹੋਇਆ ਹੈ, ਫੈਬਰਿਕ ਬਹੁਤ ਸੌਫਟ ਹੈ ਵਾਲਾ। ਇਹ ਗ੍ਰੀਨ ਦੇ ਨਾਲ ਬਲੈਕ ਦਾ ਕੰਟਰਾਸਟ ਹੈ। ਇਹ ਇਹਦਾ ਬਾਟਮ ਰਹਿਣ ਵਾਲਾ ਤੇ ਸ਼ਾਲ ਆਪਣੇ ਕੋਲ ਇਹਦਾ ਦੇਖ ਸਕਦੇ ਹੋ।
ਇਹ 850 ਦੀ ਰੇਂਜ 'ਚ ਸੂਟ ਹੈ ਜੀ। ਇਸ ਤੋਂ ਇਲਾਵਾ ਆਪਣੇ ਕੋਲ ਇੱਕ ਵੈਲਵਟ 'ਚ ਸ਼ਾਲ 'ਚ ਵੀ ਹੈਗਾ ਸੂਟ, ਗਰਮ ਪਸ਼ਮੀਨਾ 'ਚ ਹੀ ਹੈਗਾ। ਸ਼ਰਟ ਦੇਖੋ ਤੁਸੀਂ, ਬੜੀ ਪਿਆਰੀ ਸੌਫਟ ਇਹਦੀ ਵੈਲਵਟ ਦੀ ਸ਼ਰਟ ਹੈਗੀ ਆ। ਨੈਕ ਛੋਟਾ ਜਿਹਾ ਪੱਟੀ ਬਣੀ ਹੋਈ ਹੈ ਪ੍ਰਿੰਟਡ, ਬਾਕੀ ਪਲੇਨ ਹੈ ਜੀ। ਨੀਚੇ ਘੇਰੇ ਤੇ ਵੀ ਹੈਗਾ ਸੇਮ, ਜਿੱਦਾਂ ਨੈਕ ਤੇ ਨਾ ਉਦਾਂ ਹੀ ਪ੍ਰਿੰਟ ਘੇਰੇ ਤੇ ਹੈ। ਇਹ ਤੁਸੀਂ ਐਡਜਸਟ ਕਰ ਸਕਦੇ ਹੋ। ਤੇ ਬੈਕ ਤੇ ਵੀ ਇਦਾਂ ਹੀ ਆਏਗਾ। ਨੀਚੇ ਥੋੜਾ ਜਿਹਾ ਲਾਈਨਾਂ 'ਚ ਸੀਕੁਐਂਸ 'ਚ ਵਰਕ ਕੀਤਾ ਹੋਇਆ, ਸ਼ਰਟ ਪੂਰੀ ਤੇ ਹੀ ਹੈ। ਇਹ ਵੀ ਆਪਣੇ ਕੋਲ ਸਿੰਗਲ ਕਲਰ ਹੈ, ਪਿੰਕ ਕਲਰ। ਇਹਦੇ ਨਾਲ ਪਲੇਨ ਪਸ਼ਮੀਨਾ ਵਿੱਚ ਹੈਗੀ ਆਪਣੇ ਕੋਲ ਬਾਟਮ ਤੇ ਵੈਲਵਟ ਦਾ ਸ਼ਾਲ ਹੈ ਜੀ। ਇਹ ਆਪਣੇ ਕੋਲ 950 ਦੀ ਰੇਂਜ 'ਚ ਇੱਕ ਸਿੰਗਲ ਸੂਟ ਹੈ ਜੀ। ਜਿਹੜਾ ਵੀ ਤੁਹਾਨੂੰ ਸੂਟ ਪਸੰਦ ਆਂਦਾ, ਤੁਸੀਂ ਆਪਣੇ ਨੀਚੇ ਆ ਰਹੇ ਨੰਬਰ ਤੇ ਡੀਐਮ ਕਰ ਸਕਦੇ ਹੋ ਤੇ ਆਪਣਾ ਆਰਡਰ ਬੁੱਕ ਕਰਾ ਸਕਦੇ ਹੋ। ਤੇ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰੋ ਜੀ। ਧੰਨਵਾਦ ਜੀ।